ਮੁੱਖ ਮੰਤਰੀ ਦੀ ਕੁਰਸੀ ਨੂੰ ਖਤਰਾ, ਇਕੱਲੇ ਮੁੱਖ ਮੰਤਰੀ ਦੀ ਕੁਰਸੀ ਨੂੰ ਖਤਰਾ ਨਹੀਂ, ਸਗੋਂ ਨਾਲ ਮੰਤਰੀਆਂ ਦੀ ਕੁਰਸੀ ਨੂੰ ਵੀ ਖਤਰਾ ਹੈ। ਕਿਹੜੇ ਮੁੱਖ ਮੰਤਰੀ ਤੇ ਕਿਹੜੇ ਮੰਤਰੀਆਂ ਦੀ ਕੁਰਸੀ ਨੂੰ ਖਤਰਾ ਹੈ, ਇਸ ਉੱਪਰ ਬਹੁਤ ਵੱਡਾ ਬਵਾਲ ਹੈ ਜਿਹੜਾ ਸ਼ੁਰੂ ਹੋ ਚੁੱਕਿਆ ਹੈਗਾ। ਖਬਰ ਬੜੀ ਅਹਿਮ ਹੈ। ਸੋ ਹੁਣ ਕਿਹੜੇ ਮੁੱਖ ਮੰਤਰੀ ਤੇ ਕਿਹੜੇ ਮੰਤਰੀਆਂ ਦੀਆਂ ਕੁਰਸੀਆਂ ਜਾ ਸਕਦੀਆਂ ਨੇ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਪੰਜਾਬ ਸਰਕਾਰ ਦੀ ਭਰਤੀ ਦੀ, ਕਿਉਂਕਿ ਗਿਆਰਾਂ ਅਠਵੰਜਾ ਅਸਿਸਟੈਂਟ ਪ੍ਰੋਫੈਸਰਾਂ ਦੀ ਸੁਪਰੀਮ ਕੋਰਟ ਤੋਂ ਝਟਕੇ ਤੋਂ ਬਾਅਦ ਇੱਕ ਨਵੀਂ ਭਰਤੀ ਪੰਜਾਬ ਸਰਕਾਰ ਦੀ ਵਿਵਾਦਾਂ ਦੇ ਵਿੱਚ ਹੈ, ਜਿਸ ਦੇ ਉੱਪਰ ਸਵਾਲ ਉੱਠੇ ਨੇ। ਸਵਾਲ ਕਿਸ ਵੱਲੋਂ ਉਠਾਏ ਗਏ ਨੇ, ਕੀ ਸਵਾਲ ਇਸ ਭਰਤੀ ਦੇ ਉੱਪਰ ਉੱਠੇ ਨੇ, ਕਿ ਹੁਣ ਇਹ ਭਰਤੀ ਵੀ ਰੱਦ ਹੋ ਜਾਏਗੀ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਐਲਾਨ ਕੀ ਹੈ, ਕਿ ਇਹ ਐਲਾਨ ਪੂਰਾ ਕਰੇਗੀ ਸਰਕਾਰ ਜਾਂ ਫਿਰ ਐਲਾਨ ਐਲਾਨ ਹੀ ਰਹੇਗਾ, ਇਸ ਦੇ ਉੱਪਰ ਗੱਲਬਾਤ ਕਰਾਂਗੇ। ਤੇ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਲਈ ਮੇਰੇ ਨਾਲ ਨੇ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਹੁਣ ਕਹਿੰਦੇ ਮੁੱਖ ਮੰਤਰੀ, ਮੰਤਰੀ, ਵਿਧਾਇਕਾਂ ਦੀਆਂ ਕੁਰਸੀਆਂ ਨੂੰ ਖਤਰਾ ਪੈਦਾ ਹੋ ਗਿਆ ਹੈ, ਨਵਾਂ ਬਿੱਲ ਆ ਰਿਹਾ ਹੈਗਾ। ਇਹ ਬਿੱਲ ਕੀ ਹੈ, ਇਹ ਬਿੱਲ ਦੇ ਵਿੱਚ ਹੈ ਕੀ ਕੁਝ, ਕਿਹੜੇ ਮੰਤਰੀ ਕਿਹੜੇ ਮੁੱਖ ਮੰਤਰੀਆਂ ਦੀਆਂ ਕੁਰਸੀਆਂ ਹੁਣ ਖਤਰੇ ਦੇ ਵਿੱਚ ਨੇ?
ਦੇਖੋ ਲਖਵਿੰਦਰ ਜੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵਿਰੋਧੀ ਧਿਰ ਦੇ ਵਿਰੋਧ ਤੇ ਹੰਗਾਮੇ ਦੇ ਵਿਚਾਲੇ ਜਿਹੜਾ ਸੰਵਿਧਾਨ ਦੀ ਜਿਹੜੀ ਇੱਕ ਸੌ ਤੀਹਵੀਂ ਸੋਧ ਬਿੱਲ ਦੋ ਹਜ਼ਾਰ ਪੱਚੀ ਔਰ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀਆਂ ਸਰਕਾਰ ਸੋਧ ਬਿੱਲ ਦੋ ਹਜ਼ਾਰ ਪੱਚੀ ਤੇ ਜੰਮੂ ਕਸ਼ਮੀਰ ਪੁਨਰਗਠਨ ਸੋਧ ਬਿੱਲ ਦੋ ਹਜ਼ਾਰ ਪੱਚੀ ਜਿਹੜੇ ਆ ਉਹ ਪੇਸ਼ ਕੀਤੇ। ਜਿਵੇਂ ਹੀ ਲਖਵਿੰਦਰ ਜੀ ਜਿਹੜੇ ਅਮਿਤ ਸ਼ਾਹ ਨੇ ਇੱਕ ਸੌ ਤੀਹਵੀਂ ਸੋਧ ਬਿੱਲ ਪੇਸ਼ ਕਰਨ ਲਈ ਉੱਠੇ ਤਾਂ ਹੇਠਲੇ ਸਦਨ ਦੇ ਵਿੱਚ ਜਿਹੜਾ ਉਹ ਹੰਗਾਮਾ ਦੇਖਣ ਨੂੰ ਕੱਲ੍ਹ ਜਿਹੜਾ ਉਹ ਮਿਲਿਆ, ਕਿਉਂਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪ੍ਰਧਾਨ ਮੰਤਰੀ, ਕੇਂਦਰੀ ਮੰਤਰੀਆਂ, ਮੁੱਖ ਮੰਤਰੀ ਤੇ ਜਿਹੜੇ ਰਾਜ ਦੇ ਮੰਤਰੀ ਨੇ ਉਹਨਾਂ ਨੂੰ ਜਿਹੜੇ ਗੰਭੀਰ ਅਪਰਾਧਿਕ ਦੋਸ਼ਾਂ ਲਈ ਜਿਹੜਾ ਲਗਾਤਾਰ ਤੀਹ ਦਿਨਾਂ ਦੇ ਲਈ ਜੇ ਗ੍ਰਿਫਤਾਰ ਕੀਤਾ ਜਾਂਦਾ ਹੈ, ਜੇ ਤੀਹ ਦਿਨ ਉਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਜਾਂਦਾ ਹੈ, ਤਾਂ ਅਜਿਹੀ ਸੂਰਤ ਦੇ ਵਿੱਚ ਕਹਿੰਦੇ ਆ ਕਿ ਉਹਨਾਂ ਨੂੰ ਅਸਤੀਫਾ ਦੇਣਾ ਪਊਗਾ। ਭਾਵ ਕਿ ਚਾਹੇ ਉਹ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਚਾਹੇ ਉਹ ਜਿਹੜੇ ਕੇਂਦਰ ਦੇ ਮੰਤਰੀ ਨੇ, ਚਾਹੇ ਉਹ ਕਿਸੇ ਸੂਬੇ ਦਾ ਮੁੱਖ ਮੰਤਰੀ ਹੈ ਤੇ ਚਾਹੇ ਉਹ ਕਿਸੇ ਸੂਬੇ ਦੇ ਮੰਤਰੀ ਨੇ, ਜੇਕਰ ਕਿਸੇ ਨੂੰ ਤੀਹ ਦਿਨਾਂ ਤੋਂ ਵੱਧ ਲਈ ਹਿਰਾਸਤ ਦੇ ਵਿੱਚ ਰੱਖਿਆ ਜਾਂਦਾ ਹੈ, ਜੇਲ੍ਹ ਦੇ ਵਿੱਚ ਭੇਜਿਆ ਜਾਂਦਾ, ਤਾਂ ਉਹਨਾਂ ਨੂੰ ਜਿਹੜਾ ਉਹ ਜੇ ਗੱਲ ਕਰ ਲਈਏ ਤਾਂ ਆਪਾਂ ਕਹੀਏ ਕਿ ਅਸਤੀਫਾ ਜਿਹੜਾ ਉਹ ਦੇਣਾ ਪਊਗਾ। ਤਾਂ ਲਖਵਿੰਦਰ ਜੀ, ਗੱਲ ਇਉਂ ਹੈ ਕਿ ਉਹ ਕਹਿੰਦੇ ਆ ਕਿ ਜਿਵੇਂ ਆਪਾਂ ਦੇਖਿਆ ਕਿ ਅਰਵਿੰਦ ਕੇਜਰੀਵਾਲ ਲੰਬਾ ਸਮਾਂ ਜੇਲ੍ਹ ਦੇ ਵਿੱਚ ਰਹੇ, ਲੰਬਾ ਸਮਾਂ ਜੇਲ੍ਹ ਦੇ ਵਿੱਚ ਰਹੇ, ਪਰ ਮੁੱਖ ਮੰਤਰੀ ਵੀ ਉਹ ਬਣੇ ਰਹੇ, ਅਸਤੀਫਾ ਨਹੀਂ ਦਿੱਤਾ। ਤਾਂ ਕੇਂਦਰ ਸਰਕਾਰ ਦਾ ਤਰਕ ਇਹ ਹੈ ਕਿ ਭਾਈ ਸਰਕਾਰਾਂ ਹੁਣ ਜੇਲ੍ਹ ਦੇ ਵਿੱਚੋਂ ਨਹੀਂ ਚੱਲਣਗੀਆਂ, ਜੇ ਕੋਈ ਮੰਤਰੀ ਜਾਂ ਮੁੱਖ ਮੰਤਰੀ ਜਾਂ ਕੇਂਦਰੀ ਮੰਤਰੀ ਜਾਂ ਪ੍ਰਧਾਨ ਮੰਤਰੀ ਨੂੰ ਤੀਹ ਦਿਨਾਂ ਤੋਂ ਵੱਧ ਲਈ ਜੇਲ੍ਹ ਜਾਣਾ ਪਊ ਤਾਂ ਅਸਤੀਫਾ ਦੇ ਕੇ ਤਾਂ ਜੋ ਮਗਰ ਕੰਮਕਾਜ ਜਿਹੜਾ ਉਹ ਚੱਲਦਾ ਰਹੇ। ਉਹਨਾਂ ਦਾ ਤਰਕ ਇਹ ਹੈਗਾ। ਪਰ ਦੂਜੇ ਪਾਸੇ ਲਖਵਿੰਦਰ ਜੀ, ਵਿਰੋਧੀ ਧਿਰ ਦਾ ਤਰਕ ਇਹ ਹੈ ਕਿ ਭਾਈ ਵੋਟ ਚੋਰੀ ਦਾ ਜਿਹੜਾ ਮੁੱਦਾ, ਜਿਹੜਾ ਪੂਰੇ ਦੇਸ਼ ਦੇ ਵਿੱਚ ਮੁੱਦਾ ਜਿਹੜਾ ਇਸ ਵਕਤ ਬਣ ਚੁੱਕਿਆ ਹੈਗਾ, ਉਸ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਕੇਂਦਰ ਸਰਕਾਰ ਨੇ ਇਹ ਜਿਹੜੀ ਆ ਉਹ ਚਾਲ ਚੱਲੀ ਹੈ। ਕੇਂਦਰ ਸਰਕਾਰ ਨੇ ਇਹ ਜਿਹੜਾ ਬਿੱਲ ਲਿਆਂਦਾ ਤਾਂ ਜੋ ਇਹ ਬਿੱਲ ਇਹੋ ਜਿਹਾ ਕਿ ਵੋਟ ਚੋਰੀ ਦੇ ਮੁੱਦੇ ਦੇ ਉੱਪਰੋਂ ਧਿਆਨ ਜਿਹੜਾ ਉਹ ਉਹ ਹਟ ਜਾਵੇ ਤੇ ਇਧਰਲੇ ਪਾਸੇ ਜਿਹੜਾ ਇਸ ਬਿੱਲ ਵਾਲੇ ਪਾਸੇ ਲੋਕਾਂ ਦਾ ਧਿਆਨ ਲੱਗ ਜਾਵੇ। ਜਿਵੇਂ ਆਪਣਾ ਵੀ ਧਿਆਨ ਲੱਗਿਆ, ਆਪਣੇ ਦਰਸ਼ਕ ਵੀ ਹੁਣ ਜਿਹੜਾ ਇਸ ਮਸਲੇ ਨੂੰ ਸੁਣਨਗੇ, ਉਹਨਾਂ ਨੂੰ ਇਹ ਹੈ ਕਿ ਭਾਈ ਇਸ ਮਸਲੇ ਤੇ ਧਿਆਨ ਜਿਹੜਾ ਉਹ ਰਹੇ, ਵਿਰੋਧੀਆਂ ਦਾ ਇਹ ਇਲਜ਼ਾਮ ਆ।
ਜੀ
ਹੁਣ ਜਦੋਂ ਬਿੱਲ ਨੂੰ ਪਹਿਲੇ ਨਜ਼ਰੇ ਲਖਵਿੰਦਰ ਜੀ ਦੇਖਦੇ ਆ, ਪਹਿਲੀ ਨਜ਼ਰੇ ਤਾਂ ਆਪਾਂ ਨੂੰ ਇਹ ਗੱਲ ਲੱਗਦੀ ਹੈ ਕਿ ਭਾਈ ਠੀਕ ਹੈ, ਜੇ ਕੋਈ ਮੰਤਰੀ ਐਮਐਲਏ, ਮਾਫ ਕਰਨਾ, ਜੇ ਕੋਈ ਮੰਤਰੀ, ਮੁੱਖ ਮੰਤਰੀ ਜਾਂ ਕੋਈ ਹੋਰ ਬੰਦਾ ਜੇਲ੍ਹ ਦੇ ਵਿੱਚ ਜਾਂਦਾ ਹੈ ਤਾਂ ਫਿਰ ਉਹਨੂੰ ਅਸਤੀਫਾ ਦੇ ਦੇ ਦੇਣਾ ਚਾਹੀਦਾ, ਮਗਰ ਕੋਈ ਹੋਰ ਕੰਮਕਾਜ ਚਲਾਵੇ, ਇਹਦੇ ਵਿੱਚ ਕੀ ਗਲਤ ਹੈ? ਪਰ ਲਖਵਿੰਦਰ ਜੀ, ਆਪਾਂ ਪਿਛਲੇ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਜਿਹੜੇ ਵਿਰੋਧੀ ਪਾਰਟੀਆਂ ਨੇ, ਜਿਵੇਂ ਬੀਜੇਪੀ ਦੀਆਂ ਵਿਰੋਧੀ ਪਾਰਟੀਆਂ ਨੇ, ਜਿੱਥੇ ਰਾਜਾਂ ਦੇ ਵਿੱਚ ਕਿਸੇ ਹੋਰ ਪਾਰਟੀਆਂ ਦੀਆਂ ਸਰਕਾਰਾਂ ਨੇ, ਉੱਥੇ ਕਿਵੇਂ ਦੂਜੇ ਨੇਤਾਵਾਂ ਦੀਆਂ, ਦੂਜੀ ਪਾਰਟੀ ਦੇ ਨੇਤਾਵਾਂ ਦੀਆਂ ਬਾਹਾਂ ਈਡੀ ਦੇ ਰਾਹੀਂ, ਸੀਬੀਆਈ ਦੇ ਰਾਹੀਂ ਜਾਂ ਹੋਰ ਏਜੰਸੀਆਂ ਦੇ ਰਾਹੀਂ ਕਿਵੇਂ ਮਰੋੜੀਆਂ ਜਾਂਦੀਆਂ ਰਹੀਆਂ ਨੇ, ਇਹ ਆਪਣੇ ਸਭ ਦੇ ਸਾਹਮਣੇ ਹੈਗਾ ਹੀ ਹੈ। ਔਰ ਬਾਅਦ ਦੇ ਵਿੱਚ ਜਿਹੜੇ ਬੰਦਿਆਂ ਨੂੰ ਇਹਨਾਂ ਨੇ ਬਾਹਾਂ ਮਰੋੜੀਆਂ ਈਡੀ ਸੀਬੀਆਈ ਦੇ ਰਾਹੀਂ, ਬਾਅਦ ਦੇ ਵਿੱਚ ਉਹਨਾਂ ਨੂੰ ਆਪਣੀ ਪਾਰਟੀ 'ਚ ਵੀ ਲਿਆਂਦਾ, ਐਮਐਲਏ ਮੰਤਰੀ ਵੀ ਬਣਾਇਆ, ਵੱਡੀਆਂ ਕੁਰਸੀਆਂ ਵੀ ਦਿੱਤੀਆਂ, ਉਹ ਜਿਹੜੇ ਆ ਦੁੱਧ ਧੋਤੇ ਹੋ ਗਏ। ਤਾਂ ਕਹਿਣ ਦਾ ਭਾਵ ਇਹ ਹੈ ਕਿ ਇਸ ਕਾਨੂੰਨ ਦੇ ਆੜ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਮੁੱਖ ਮੰਤਰੀਆਂ ਨੂੰ, ਵਿਰੋਧੀ ਪਾਰਟੀਆਂ ਦੇ ਮੰਤਰੀਆਂ ਨੂੰ ਫੜ ਲਿਆ ਫੜ ਲਿਆ ਜਾ ਸਕਦਾ। ਬਾਅਦ ਦੇ ਵਿੱਚ ਲਖਵਿੰਦਰ ਜੀ ਆਪਾਂ ਬਹੁਤ ਸਾਰੇ ਕੇਸ ਦੇਖੇ ਹੈ ਕਿ ਸਿਰੇ ਚੜ੍ਹਦੇ ਨਹੀਂ। ਕੇਰਾ ਕਿਸੇ ਮੁੱਖ ਮੰਤਰੀ ਨੂੰ, ਵਿਰੋਧੀ ਧਿਰ ਦੇ ਨੂੰ, ਕਿਸੇ ਮੰਤਰੀ ਨੂੰ, ਵਿਰੋਧੀ ਧਿਰ ਦੇ ਨੂੰ ਇਹ ਤੀਹ ਦਿਨਾਂ ਤੋਂ ਵੱਧ ਹਿਰਾਸਤ ਦੇ ਵਿੱਚ ਰੱਖ ਲੈਣਗੇ ਤੇ ਉਦੋਂ ਅਸਤੀਫਾ ਲੈ ਲੈਣਗੇ, ਬਾਅਦ ਦੇ ਵਿੱਚ ਸਰਕਾਰ ਤੋੜ ਦੇਣਗੇ। ਤਾਂ ਇਹੋ ਜਿਹੀ ਜਿਹੜੀ ਆੜ ਲਈ ਜਾ ਸਕਦੀ ਹੈ ਇਹਨਾਂ ਕਾਨੂੰਨਾਂ ਦੀ, ਇਹ ਵਿਰੋਧੀ ਧਿਰਾਂ ਨੂੰ ਖਦਸ਼ਾ ਹੈਗਾ। ਔਰ ਲਖਵਿੰਦਰ ਜੀ, ਪਿਛਲੇ ਗਿਆਰਾਂ ਸਾਲਾਂ ਦੇ ਦੌਰਾਨ ਕਿਵੇਂ ਈਡੀ ਨੇ ਆਪਣਾ ਜਿਹੜਾ ਉਹ ਕਬਜ਼ਾ, ਕਿਵੇਂ ਈਡੀ ਨੇ ਕਿਸ ਤਰੀਕੇ ਦਾ ਵਿਵਹਾਰ ਵਿਰੋਧੀ ਪਾਰਟੀਆਂ ਦੇ ਲੀਡਰਾਂ ਦੇ ਨਾਲ ਰਿਹਾ, ਆਪਣੇ ਸਭ ਦੇ ਸਾਹਮਣੇ ਹੈ। ਔਰ ਇੱਕ ਡਾਟਾ ਲਖਵਿੰਦਰ ਜੀ ਕਹਿੰਦੇ ਕਿ ਪੰਜ ਪਿਛਲੇ ਗਿਆਰਾਂ ਸਾਲਾਂ ਦੇ ਦੌਰਾਨ ਈਡੀ ਨੇ, ਯਾਨੀ ਕਿ ਭਾਜਪਾ ਦੀ ਭਾਜਪਾ ਦੀ ਪਿਛਲੀ ਗਿਆਰਾਂ ਸਾਲਾਂ ਦੇ ਕਾਰਜਕਾਲ ਦੇ ਦੌਰਾਨ ਈਡੀ ਨੇ ਪੰਜ ਹਜ਼ਾਰ ਅੱਠ ਸੌ ਬਾਨਵੇਂ ਜਿਹੜੇ ਕੇਸ ਨੇ ਉਹ ਦੂਜੀਆਂ ਪਾਰਟੀਆਂ ਦੇ ਨੇਤਾਵਾਂ ਤੇ ਬਣਾਏ ਹੈਗੇ ਆ, ਔਰ ਕਈਆਂ ਨੂੰ ਲੰਬਾ ਸਮਾਂ ਜੇਲ੍ਹ ਦੇ ਵਿੱਚ ਵੀ ਰਹਿਣਾ ਪਿਆ।
ਜੀ
ਪਰ ਲਖਵਿੰਦਰ ਜੀ, ਕਿਸੇ ਬਹੁਤ ਸਾਰੇ ਕੇਸ ਜਿਹੜੇ ਆ ਉਹ ਸਿਰੇ ਚੜ੍ਹੇ ਹੀ ਨਹੀਂ। ਪੰਜ ਹਜ਼ਾਰ ਅੱਠ ਸੌ ਬਾਨਵੇਂ ਕੇਸਾਂ ਦੇ ਵਿੱਚੋਂ, ਭਾਵ ਕਿ ਅਠਵੰਜਾ ਸੌ ਬਾਨਵੇਂ ਕੇਸਾਂ ਦੇ ਵਿੱਚੋਂ ਸਿਰਫ ਪੰਦਰਾਂ ਜਾਂ ਵੀਹ ਕੇਸ ਹੀ ਜਿਹੜੇ ਆ ਉਹ ਸਿਰੇ ਚੜ੍ਹ ਚੁੱਕੇ ਆ, ਚੜ੍ਹ ਸਕੇ ਆ, ਜਿਹੜੇ ਜਿਹੜੇ ਡਾਟੇ ਬੋਲਦੇ ਆ, ਤਾਂ ਪੰਦਰਾਂ ਤੋਂ ਵੀਹ ਕੇਸ ਹੀ ਜਿਹੜੇ ਉਹ ਅੰਜਾਮ ਤੱਕ ਪਹੁੰਚਾਏ ਜਾ ਸਕਦੇ ਆ। ਬਾਕੀ ਜਿਹੜੇ ਅਠਵੰਜਾ ਸੌ ਬਾਨਵੇਂ ਕੇਸ ਦੇ ਵਿੱਚੋਂ ਤੁਸੀਂ ਵੀਹ ਕੱਢ ਦਿਓ, ਬਾਕੀ ਜਿੰਨੇ ਰਹਿ ਗਏ ਉਹ ਸਾਰੇ ਹਲੇ ਉਵੇਂ ਹੀ ਲਮਕਦੇ ਆ। ਕਿਸੇ ਦੇ ਵਿੱਚ ਕੋਈ ਬਰੀ ਹੋ ਗਿਆ, ਕੋਈ ਹਲੇ ਲਮਕ ਰਹੇ ਆ। ਕਹਿਣ ਦਾ ਭਾਵ ਅੰਜਾਮ ਤੱਕ ਨਹੀਂ ਪਹੁੰਚਾਇਆ ਜਾ ਰਿਹਾ। ਤਾਂ ਇਹ ਜਿਹੜੀ ਗੱਲ ਕਹੀ ਜਾ ਰਹੀ ਆ ਵਿਰੋਧੀ ਧਿਰਾਂ ਦੇ ਵੱਲੋਂ ਕਿ ਵਿਰੋਧੀ ਧਿਰਾਂ ਨੂੰ ਪਿਛਲੇ ਗਿਆਰਾਂ ਸਾਲਾਂ ਦੇ ਦੌਰਾਨ ਜਿਹੜਾ ਉਹ ਦਬਾਇਆ ਜਾ ਰਿਹਾ ਬੀਜੇਪੀ ਦੀ ਸਰਕਾਰ ਦੇ ਵੱਲੋਂ, ਤੇ ਇਸ ਕਾਨੂੰਨ ਦੇ ਰਾਹੀਂ ਵੀ ਸਾਨੂੰ ਜਿਹੜਾ ਉਹ ਦਬਾਇਆ ਜਾਣਾ ਹੈ, ਕਿਉਂਕਿ ਇਸ ਵਕਤ ਵਿਰੋਧੀ ਧਿਰ ਜਿਹੜੀ ਆ ਉਹ ਵੱਡਾ ਪਹਾੜ ਬਣ ਕੇ, ਵੱਡਾ ਚੈਲੰਜ ਬਣ ਕੇ Narendra Modi ਦੇ ਸਾਹਮਣੇ ਜਿਹੜੀ ਆ ਉਹ ਖੜੀ ਆ। Narendra Modi ਜਿਹੜੇ ਆ ਉਹ ਕਸੂਤੇ ਘਿਰਦੇ ਨਜ਼ਰ ਆ ਰਹੇ ਆ, ਕਿਉਂਕਿ ਇੱਕ ਤਾਂ ਉਹਨਾਂ ਦੇ ਆਪਣੇ ਹੀ ਲੋਕ ਉਹਨਾਂ ਦੇ ਪਿੱਛੇ ਪੈ ਚੁੱਕੇ ਆ, ਕਿਉਂਕਿ ਪ੍ਰਧਾਨ ਮੰਤਰੀ ਦੇ ਅਹੁਦੇ ਨੂੰ ਵੀ ਖਤਰਾ ਜਿਹੜਾ ਅੰਦਰ ਖਾਤੇ ਜਿਹੜਾ ਲੱਗਦਾ ਨਜ਼ਰ ਆ ਰਿਹਾ ਹੈਗਾ, ਤੇ ਦੂਜੇ ਪਾਸੇ ਵਿਰੋਧੀ ਵੀ ਜਿਹੜੇ ਇਹ ਲੋਕ ਅੱਜ ਗੱਲ ਗੱਲਾਂ ਕਰਦੇ ਹੁੰਦੇ ਸੀਗੇ ਕਿ Narendra Modi ਦੇ ਸਾਹਮਣੇ ਕੋਈ ਸਟਰੋਂਗ ਆਪੋਜੀਸ਼ਨ ਨਹੀਂ ਹੈ, ਸਟਰੋਂਗ ਵਿਰੋਧੀ ਧਿਰ ਨਹੀਂ ਹੈ, ਅੱਜ ਉਹ ਵਿਰੋਧੀ ਧਿਰ Narendra Modi ਦੇ ਸਾਹਮਣੇ ਵੱਡਾ ਪਹਾੜ ਬਣ ਕੇ, ਵੱਡਾ ਚੈਲੰਜ ਬਣ ਕੇ ਖੜੇ ਹੈਗੇ ਆ, ਜਿਹੜੇ ਕਿ Narendra Modi ਨੂੰ ਵੱਡਾ ਖਤਰਾ ਜਿਹੜਾ ਉਹ ਦੱਸਿਆ ਜਾ ਰਿਹਾ ਹੈ। ਤਾਂ ਉਹ ਸਾਰੇ ਕਾਸੇ ਨੂੰ ਮੈਨੇਜ ਕਰਨ ਦੇ ਲਈ ਇਹ ਹੁਣ ਕੀਤਾ ਜਾ ਰਿਹਾ। ਇਸ ਕਾਨੂੰਨ ਦੇ ਰਾਹੀਂ ਵਿਰੋਧੀਆਂ ਨੂੰ ਖਦਸ਼ਾ ਹੈ ਕਿ ਸਾਡੇ ਮੁੱਖ ਮੰਤਰੀਆਂ ਨੂੰ ਦਬਾਇਆ ਜਾ ਸਕਦਾ ਹੈ, ਸਾਡੇ ਸਾਥੀਆਂ ਨੂੰ ਦਬਾਇਆ ਜਾ ਸਕਦਾ ਹੈ। ਇਹ ਕਾਨੂੰਨ ਜਿਹੜਾ ਉਹ ਬਿਲਕੁਲ ਗਲਤ ਹੈਗਾ। ਪਹਿਲੀ ਨਜ਼ਰੇ ਮੈਂ ਫੇਰ ਲਖਵਿੰਦਰ ਜੀ ਕਹਿਣ ਲੱਗਿਆ ਕਿ ਪਹਿਲੀ ਨਜ਼ਰੇ ਇਹ ਕਾਨੂੰਨ ਜਿਹੜਾ ਬਿਲਕੁਲ ਗਲਤ ਨਹੀਂ ਲੱਗਦਾ। ਪਹਿਲੀ ਨਜ਼ਰੇ ਇਹ ਗੱਲ ਲੱਗਦੀ ਹੈ ਕਿ ਵਾਕਈ ਗੱਲ ਠੀਕ ਹੈ, ਵਾਕਈ ਗੱਲ ਏਦਾਂ ਜਿਹੜੀ ਹੋਣੀ ਚਾਹੀਦੀ ਹੈ ਕਿ ਭਾਈ ਜੇ ਕੋਈ ਐਮਐਲਏ, ਮਾਫ ਕਰਨਾ, ਜੇ ਕੋਈ ਮੰਤਰੀ ਮੁੱਖ ਮੰਤਰੀ ਫੜਿਆ ਜਾਂਦਾ ਤਾਂ ਫਿਰ ਅਸਤੀਫਾ ਦੇਵੇ। ਪਰ ਲਖਵਿੰਦਰ ਜੀ, ਇੱਥੇ ਝੂਠੇ ਸੱਚੇ ਕੇਸ ਕਿਵੇਂ ਬਣਦੇ ਐ ਇਹ ਆਪਣੇ ਸਭ ਦੇ ਸਾਹਮਣੇ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਕਾਨੂੰਨ ਦੇ ਉੱਪਰ ਬਿਲਕੁਲ ਇਸੇ ਤਰੀਕੇ ਦੇ ਨਾਲ ਹੰਗਾਮਾ ਰਹਿਣ ਵਾਲਾ ਹੈਗਾ, ਔਰ ਵਾਕਈ ਜਿਹੜੇ ਖਦਸ਼ੇ ਆ ਵਿਰੋਧੀ ਧਿਰ ਦੇ ਉਹ ਵੀ ਜਿਹੜੇ ਉਹ ਠੀਕ ਹੈਗੇ ਆ। ਤਾਂ ਕਿਤੇ ਨਾ ਕਿਤੇ ਜਿਹੜੀ ਸ਼ੱਕੀ ਇਹ ਕਾਰਵਾਈ, ਇਹ ਸ਼ੱਕੀ ਜਿਹੜਾ ਉਹ ਬਿੱਲ ਜਿਹੜਾ ਵਾਕਈ ਵਿਰੋਧੀਆਂ ਨੂੰ ਲੱਗ ਰਿਹਾ, ਉਹ ਕਿਤੇ ਨਾ ਕਿਤੇ ਉਹਨਾਂ ਦੀ ਜਿਹੜਾ ਖਦਸ਼ੇ ਜਿਹੜੇ ਉਹ ਠੀਕ ਹੈਗੇ ਨੇ।
ਪਰ ਸਾਰਾ ਦੂਜੇ ਪਾਸੇ ਅਮਿਤ ਸ਼ਾਹ ਕੱਲ ਇਹ ਵੀ ਕਲੀਅਰ ਕਰਦੇ ਨਜ਼ਰ ਆਏ ਨੇ ਵੀ ਭਾਈ ਜਿੰਨਾ ਚਿਰ ਜ਼ਮਾਨਤ ਨਹੀਂ ਮਿਲਦੀ ਇਹ ਅਸਤੀਫਾ ਉਦੋਂ ਤੱਕ ਹੀ ਹੈਗਾ। ਜੇਕਰ ਬੰਦੇ ਨੂੰ ਜ਼ਮਾਨਤ ਮਿਲਦੀ ਹੈ ਆਪਣੇ ਅਹੁਦੇ ਤੇ ਵਾਪਸ ਆ ਸਕਦਾ ਗਾ। ਤੇ ਇਸ ਮਾਮਲੇ ਉੱਪਰ ਪਹਿਲਾਂ ਹੋ ਹੱਲਾ ਹੋਇਆ, ਜਿਵੇਂ ਤੁਸੀਂ ਦੱਸਿਆ ਵੀ ਵਿਰੋਧੀ ਧਿਰਾਂ ਦੇ ਵੱਲੋਂ ਸਵਾਲ ਚੁੱਕੇ ਗਏ ਸੀ ਇਸ ਬਿੱਲ ਨੂੰ ਲੈ ਕੇ, VOTING ਹੋਈ, ਵੋਟਿੰਗ VOTING ਤੋਂ ਬਾਅਦ ਬਿੱਲ ਪਾ ਇਹ ਭੇਜ ਵੀ ਦਿੱਤਾ ਗਿਆ ਅੱਗੇ ਸੰਸਦੀ ਕਮੇਟੀ ਕੋਲੇ ਵੀ ਚਲਾ ਗਿਆ। ਫਿਰ ਕਿਵੇਂ ਦੇਖ ਰਹੇ ਹੋ? ਕਿਉਂਕਿ ਅਮਿਤ ਸ਼ਾਹ ਤਾਂ ਇਹ ਕਹਿ ਰਹੇ ਨੇ ਭਾਈ ਜਦੋਂ ਬੰਦੇ ਨੂੰ ਜ਼ਮਾਨਤ ਮਿਲਦੀ ਹੈ, ਜੇ ਤੀਹ ਦਿਨਾਂ ਦੇ ਵਿੱਚ ਵਿੱਚ ਮਿਲ ਜਾਂਦੀ ਹੈ ਤਾਂ ਲੋੜ ਨਹੀਂ ਅਸਤੀਫਾ ਦੇਣ ਦੀ, ਜੇ ਤੀਹ ਦਿਨਾਂ ਤੋਂ ਉੱਪਰ ਟੱਪਦਾ ਗਾ ਹਿਰਾਸਤ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ, ਤਾਂ ਉਹਨਾਂ ਨੂੰ ਅਸਤੀਫਾ ਦੇਣਾ ਪਊਗਾ ਜਾਂ ਫਿਰ ਉਹਨਾਂ ਦਾ ਅਹੁਦਾ ਰੱਦ ਮੰਨਿਆ ਜਾਊਗਾ। ਪਰ ਨਾਲ ਉਹਨਾਂ ਨੇ ਇਹ ਵੀ ਕਹਿਤਾ ਵੀ ਭਾਈ ਜਦੋਂ ਜ਼ਮਾਨਤ ਮਿਲ ਜੂ ਆਪਣੇ ਅਹੁਦੇ ਤੇ ਬੰਦਾ ਵਾਪਸ ਆ ਸਕਦਾ। ਫਿਰ ਅਮਿਤ ਸ਼ਾਹ ਦੇ ਇਸ ਬਿਆਨ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ ਲਖਵਿੰਦਰ ਜੀ, ਗੱਲ ਇਹ ਹੈਗੀ ਆ ਕਿ ਅਮਿਤ ਸ਼ਾਹ ਦਾ ਬਿਆਨ ਆਪਣੇ ਤੌਰ ਤੇ ਤਰਕ ਜਿਹੜਾ ਉਹਨਾਂ ਨੇ ਦਿੱਤਾ ਉਹ ਠੀਕ ਉਹਨਾਂ ਦਾ ਹੋ ਸਕਦਾ, ਪਰ ਲਖਵਿੰਦਰ ਜੀ ਗੱਲ ਇਹ ਹੈ ਕਿ ਇੱਥੇ ਅਸਤੀਫਾ ਪੋਲਿਟਿਕਸ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਅਸਤੀਫਾ ਤਾਂ ਇੱਕ ਪਲ ਦਾ ਨਹੀਂ ਮਾਣ, ਤੇ ਜਿਹੜੇ ਇਹ ਗੱਲਾਂ ਕਰ ਰਹੇ ਨੇ ਕਿ ਇਹ ਬਾਅਦ ਚ ਆ ਸਕਦਾ ਹੈ, ਉਹ ਕਿਸ ਤਰੀਕੇ ਦੇ ਨਾਲ ਆ ਸਕਦਾ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਹ ਇਹ ਤਰਕ ਜਿਹੜਾ ਉਹਨਾਂ ਦਾ ਠੀਕ ਹੈ, ਕਿਉਂਕਿ ਸਿਆਸਤ ਦੇ ਵਿੱਚ ਤਾਂ ਪਲ ਪਲ ਦਾ ਪਤਾ ਨਹੀਂ ਹੈ। ਜਦੋਂ ਤੁਸੀਂ ਇੱਕ ਵਾਰੀ ਬੰਦੇ ਨੂੰ ਲੀਹੋਂ ਤੋਂ ਲਾਹਤਾ, ਇੱਕ ਵਾਰੀ ਤੁਸੀਂ ਨੁੱਕਰੇ ਲਾਤਾ, ਫਿਰ ਦੁਬਾਰਾ ਵਾਪਸੀ ਕਰਦਾ ਉਹਦੇ ਕੋਲੇ ਰਾਹ ਰਹਿ ਨਹੀਂ ਜਾਂਦਾ। ਤਾਂ ਜਿਵੇਂ ਹੀ ਆਪਾਂ ਦੇਖਦੇ ਹਾਂ ਕਿ ਕਈ ਥਾਵਾਂ ਤੇ ਇਹ ਗੱਲ ਹੋਈ ਹੈ ਕਿ ਜਿਵੇਂ ਹੀ ਕੋਈ ਬੰਦਾ ਜਿਹੜਾ ਉਹ ਲੀਹ ਤੋਂ ਉਤਰਿਆ ਤਾਂ ਦੁਬਾਰਾ ਵਾਪਸੀ ਜਿਹੜੀ ਉਹਦੀ ਨਹੀਂ ਹੋ ਸਕੀ। ਸੋ ਇਸ ਕਰਕੇ ਲਖਵਿੰਦਰ ਜੀ ਇਹ ਤਰਕ ਮੈਨੂੰ ਲੱਗਦਾ ਕੋਈ ਬਹੁਤਾ ਠੀਕ ਨਹੀਂ ਹੈ, ਪਰ ਜਿਹੜੇ ਵਿਰੋਧੀ ਧਿਰਾਂ ਤਰਕ ਇਹਨਾਂ ਦੇ ਖਿਲਾਫ ਵੱਖ-ਵੱਖ ਏਜੰਸੀਆਂ ਦੀ ਦੁਰਵਰਤੋਂ ਦੇ ਦੇ ਰਹੀਆਂ ਨੇ, ਉਹ ਮੈਨੂੰ ਲੱਗਦਾ ਕਿ ਜ਼ਿਆਦਾ ਸਟਰੋਂਗ।
ਬਿਲਕੁਲ, ਪਰ ਸਰ ਜਿਵੇਂ ਕੱਲ ਬਿੱਲ ਪੇਸ਼ ਹੋ ਚੁੱਕਿਆ, ਹੋ ਹੰਗਾਮਾ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਸੰਸਦੀ ਕਮੇਟੀ ਦੇ ਕੋਲ ਬਿੱਲ ਪਹੁੰਚਿਆ, ਕੀ ਤਣ ਪੱਤਰ ਲੱਗੇਗਾ, ਕਾਨੂੰਨ ਬਣੇਗਾ, ਇਹ ਹੁਣ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਇਸ ਬਿੱਲ ਦਾ ਜਿਵੇਂ ਤੁਸੀਂ ਕਿਹਾ ਵਿਰੋਧ ਹੋਇਆ, ਕਿਉਂਕਿ ਸਿੱਧਾ ਮੁੱਖ ਮੰਤਰੀ ਤੇ ਮੰਤਰੀ ਤੇ ਪ੍ਰਧਾਨ ਮੰਤਰੀ ਦੀ ਕੁਰਸੀ ਨੂੰ ਇਸ ਬਿੱਲ ਦੇ ਤਹਿਤ ਖਤਰਾ ਗਾ। ਤੀਹ ਦਿਨਾਂ ਤੱਕ ਕੋਈ ਹਿਰਾਸਤ ਵਿੱਚ ਗਿਆ ਤਾਂ ਉਹਨਾਂ ਨੂੰ ਅਹੁਦਾ ਛੱਡਣਾ ਪਏਗਾ। ਤੇ ਉਧਰ ਸਰ ਹੁਣ ਗੱਲ ਕਰ ਰਹੇ ਆਪਾਂ ਪੰਜਾਬ ਸਰਕਾਰ ਦੀ। ਕੱਲ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਹੋਰ ਕੱਲ ਨਵੀਆਂ ਨਿਯੁਕਤੀਆਂ ਦਿੱਤੀਆਂ ਗਈਆਂ ਨੇਗੀਆਂ, ਆਮਦ ਹੋਈ ਆ ਕਈ ਨੌਜਵਾਨਾਂ ਦੀ, ਨਵੇਂ ਮੁੰਡਿਆਂ ਦੀ, ਕੁੜੀਆਂ ਦੀ ਸਰਕਾਰ ਦੇ ਸਰਕਾਰੀ ਨੌਕਰੀਆਂ ਵਿੱਚ। ਲੇਕਿਨ ਦੂਸਰੇ ਪਾਸੇ ਜਿਵੇਂ ਪਿਛਲੇ ਦਿਨੀ ਗਿਆਰਾਂ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਨੂੰ ਝਟਕਾ ਲੱਗਿਆ ਸੀ ਸੁਪਰੀਮ ਕੋਰਟ ਤੋਂ, ਉਹਨਾਂ ਦੀ ਭਰਤੀ ਨੂੰ ਰੱਦ ਕੀਤਾ ਗਿਆ ਸੀ। ਸੋ ਹੁਣ ਇੱਕ ਹੋਰ ਭਰਤੀ ਦੇ ਕਹਿੰਦੇ ਨੇ ਰੌਲਾ ਪੈ ਰਹੇ ਨੇ ਤੇ ਭਾਸ਼ਾ ਵਿਭਾਗ ਦੇ ਵੱਲੋਂ ਉਂਗਲ ਚੱਕੀ ਗਈ ਹੈਗੀ ਇਸ ਭਰਤੀ ਦੇ ਉੱਪਰ। ਉਹ ਭਰਤੀ ਕਿਹੜੀ ਸੀ, ਕੀ ਇਲਜ਼ਾਮ ਲਗਾਏ ਗਏ ਨੇ ਭਾਸ਼ਾ ਵਿਭਾਗ ਦੇ ਵੱਲੋਂ, ਕਿਉਂ ਇਸ ਭਰਤੀ ਨੂੰ ਗੈਰ ਕਾਨੂੰਨੀ ਦੱਸਿਆ ਜਾ ਰਿਹਾ ਤੇ ਸਰਕਾਰ ਲਈ ਕਿੰਨਾ ਵੱਡਾ ਝਟਕਾ ਹੈ? ਕੀ ਇਹ ਭਰਤੀ ਵੀ ਰੱਦ ਹੋ ਸਕਦੀ ਹੈ, ਕਿ ਇਹ ਮਾਮਲਾ ਵੀ ਹੁਣ ਕੋਰਟ 'ਚ ਆ ਸਕਦਾ ਹੈ? ਭਰਤੀ ਕਿਹੜੀ ਸੀ ਉਹ?
ਲਖਵਿੰਦਰ ਜੀ ਬਿਲਕੁਲ, ਭਾਸ਼ਾ ਵਿਭਾਗ ਨੇ ਜਿਹੜਾ ਖੇਡ ਤੇ ਯੁਵਕ ਸੇਵਾਵਾਂ ਵਿਭਾਗ ਦੇ ਵੱਲੋਂ ਕੀਤੀਆਂ ਗਈਆਂ ਜਿਹੜੀ ਕੋਚਾਂ ਦੀ ਭਰਤੀ ਹੈ ਉਹਨੂੰ ਗੈਰ ਕਾਨੂੰਨੀ ਦੱਸਿਆ, ਔਰ ਗੈਰ ਕਾਨੂੰਨੀ ਦੱਸਣ ਦਾ ਕਾਰਨ ਵੀ ਲਖਵਿੰਦਰ ਜੀ ਠੋਸ ਹੈਗਾ। ਉਹਨਾਂ ਨੇ ਕਿਹਾ ਕਿ ਭਾਸ਼ਾ ਵਿਭਾਗ ਦੇ ਅਨੁਸਾਰ ਇਹ ਭਰਤੀ ਜਿਹੜੀ ਹੈ ਨਾ, ਇਹ ਪੰਜਾਬੀ ਦਾ ਪੇਪਰ ਪਾਸ ਕੀਤੇ ਬਿਨਾਂ ਕੀਤੀ ਗਈ ਹੈ, ਜੋ ਕਿ ਨਿਯਮਾਂ ਦੀ ਉਲੰਘਣਾ ਹੈ। ਔਰ ਇਹ ਵੀ ਗੱਲ ਹੈ ਕਿ ਡਾਇਰੈਕਟਰ ਜਿਹੜੇ ਭਾਸ਼ਾ ਵਿਭਾਗ ਦੇ ਜਸਵੰਤ ਸਿੰਘ ਜਫਰ ਨੇ, ਉਹਨਾਂ ਨੇ ਖੇਡ ਤੇ ਯੁਵਕ ਸੇਵਾਵਾਂ ਵਿਭਾਗ ਦੇ ਜਿਹੜੇ ਵਿਸ਼ੇਸ਼ ਸਕੱਤਰ ਨੇ ਉਹਨਾਂ ਨੂੰ ਪੱਤਰ ਲਿਖ ਕੇ ਇਹਦੇ ਬਾਰੇ ਸਪਸ਼ਟੀਕਰਨ ਦੇਣ ਨੂੰ ਕਿਹਾ। ਔਰ ਇਹ ਵੀ ਗੱਲ ਪਤਾ ਲੱਗ ਰਹੀ ਹੈ ਕਿ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦੇ ਵੱਲੋਂ ਵਿਭਾਗ ਦੇ ਧਿਆਨ ਵਿੱਚ ਲਿਆਂਦਾ ਗਿਆ ਕਿ ਖੇਡ ਤੇ ਯੁਵਕ ਸੇਵਾਵਾਂ ਵਿਭਾਗ ਜਿਹੜੀ ਹੈ ਉਹਨੇ ਵੱਲੋਂ ਛੱਬੀ ਮਈ ਨੂੰ ਅਠੱਤੀ ਕੋਚਾਂ ਦੀ ਨਿਯੁਕਤੀ ਕੀਤੀ ਗਈ ਸੀ, ਜੋ ਕਿ ਬਿਨਾਂ ਪੰਜਾਬੀ ਭਾਸ਼ਾ ਦੇ ਪੇਪਰ ਪਾਸ ਕੀਤੇ ਬਿਨਾਂ ਹੋਈ ਹੈ।
ਭਾਸ਼ਾ ਵਿਭਾਗ ਦੇ ਅਨੁਸਾਰ ਇਹ ਪੰਜਾਬ ਸਿਵਲ ਸੇਵਾਵਾਂ ਦੀਆਂ ਆਮ ਸ਼ਰਤਾਂ ਦੀ ਉਲੰਘਣਾ ਹੈ ਔਰ ਇਸ ਦੀ ਭਾਸ਼ਾਈ ਨਜ਼ਰੀਏ ਤੇ ਕੇਂਦਰ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਇਹ ਚੋਣ ਪ੍ਰਕਿਰਿਆ ਜਿਹੜੀ ਹੈ ਉਹ ਗੈਰ ਕਾਨੂੰਨੀ ਹੈ। ਭਰਤੀ ਦੇ ਇਸ਼ਤਿਹਾਰ ਦੇ ਵਿੱਚ ਦਸਵੀਂ ਦੇ ਮਿਆਰ ਦੇ ਬਰਾਬਰ ਪੰਜਾਬੀ ਭਾਸ਼ਾ ਦੀ ਯੋਗਤਾ ਦਾ ਇਮਤਿਹਾਨ ਪਾਸ ਕਰਨ ਦੀ ਸ਼ਰਤ ਜਿਹੜੀ ਹੈ ਉਹ ਲਗਾਈ ਗਈ ਹੈ, ਪਰੰਤੂ ਇਹ ਭਰਤੀ ਜਿਹੜੀ ਆ ਪੰਜਾਬ ਦੀ ਭਾਸ਼ਾ ਦਾ ਇਮਤਿਹਾਨ ਪਾਸ ਕੀਤੇ ਬਿਨਾਂ ਕੀਤੀ ਗਈ ਹੈ। ਔਰ ਲਖਵਿੰਦਰ ਜੀ, ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਭਰਤੀ ਪ੍ਰਕਿਰਿਆ ਪੂਰੀ ਹੋ ਕਿਵੇਂ ਗਈ, ਕਿਉਂਕਿ ਪੰਜਾਬ ਦੇ ਵਿੱਚ ਇਹ ਕੀਤਾ ਗਿਆ ਕਿ ਦਸਵੀਂ ਦੇ ਵਿੱਚ ਪੰਜਾਬੀ ਪ੍ਰੀਖਿਆ ਪਾਸ ਕੀਤੀ ਹੋਣੀ ਲਾਜ਼ਮੀ ਚਾਹੀਦੀ ਹੈ, ਤੇ ਜੇਕਰ ਕੋਈ ਬਾਹਰਲਾ ਸੂਬੇ ਦਾ ਕੈਂਡੀਡੇਟ ਆ, ਜੇ ਮੈਂ ਗਲਤ ਨਹੀਂ ਹੈ, ਤਾਂ ਉਹਨੂੰ ਇੱਥੇ ਜੇ ਉਹਨੇ ਉੱਥੇ ਪੰਜਾਬੀ ਭਾਸ਼ਾ ਦੇ ਵਿੱਚ ਨਹੀਂ ਪੜ੍ਹਿਆ ਹੋਇਆ ਤਾਂ ਇੱਥੇ ਆ ਕੇ ਪੰਜਾਬੀ ਭਾਸ਼ਾ ਦਾ ਉਹਨੂੰ ਇੱਕ ਟੈਸਟ ਆ ਜਿਹੜਾ ਉਹ ਪਾਸ ਕਰਨਾ ਪਊਗਾ। ਪਰ ਲਖਵਿੰਦਰ ਜੀ, ਇਹ ਬਿਲਕੁਲ ਇਹਦੇ ਵਿੱਚ ਕੀਤਾ ਨਹੀਂ ਗਿਆ, ਜਿਹਦੇ ਕਰਕੇ ਇਹ ਰੌਲਾ ਰੱਪਾ ਪੈ ਗਿਆ ਤੇ ਹੁਣ ਇਸ ਭਰਤੀ ਨੂੰ ਗੈਰ ਕਾਨੂੰਨੀ ਜਿਹੜਾ ਉਹ ਦੱਸਿਆ ਜਾ ਰਿਹਾ। ਵਾਕਈ ਡਾਇਰੈਕਟਰ ਜਿਹੜੇ ਜਸਵੰਤ ਸਿੰਘ ਜਫਰ ਨੇ ਭਾਸ਼ਾ ਵਿਭਾਗ ਦੇ, ਉਹਨਾਂ ਨੇ ਜਿਹੜਾ ਸਪਸ਼ਟੀਕਰਨ ਮੰਗਿਆ ਉਹ ਬਿਲਕੁਲ ਠੀਕ ਮੰਗਿਆ ਔਰ ਬਿਲਕੁਲ ਇਹ ਕੋਰਟ ਦੇ ਵਿੱਚ ਜੇਕਰ ਕੋਈ ਜਾਏਗਾ ਤਾਂ ਇਹ ਰੱਦ ਜਿਹੜੀ ਆ ਹੋ ਸਕਦੀ ਹੈ। ਦੂਜੇ ਪਾਸੇ ਪੀਪੀਐਸਸੀ ਦੇ ਵਿੱਚ ਜਿਹੜੇ ਸਾਰੇ ਅਹੁਦੇ ਖਾਲੀ ਪਏ ਹੈ, ਉਹਦੇ ਵਿੱਚ ਉਹ ਅਹਿਮ ਜਿਹੜਾ ਕਮਿਸ਼ਨ ਆ ਲਖਵਿੰਦਰ ਜੀ, ਤੁਸੀਂ ਆਰਟੀਆਈ ਲੈ ਲਓ, ਹੋਰ ਲੈ ਲਓ, ਮੈਨੂੰ ਤਾਂ ਇਹ ਨਹੀਂ ਸਮਝ ਲੱਗ ਰਹੀ ਕਿ ਸਰਕਾਰ ਜਿਹੜੀ ਆ ਉਹ ਕਰ ਕੀ ਰਹੀ ਹੈ।
ਜੀ
ਸਰ, ਗਿਆਰਾਂ ਸੌ ਅਠਵੰਜਾ ਦੀ ਜਿਹੜੀ ਭਰਤੀ ਹੈ ਉਹ ਵੀ ਜਿਹੜੀ ਇੱਕ ਤਰੀਕੇ ਨਾਲ ਲਖਵਿੰਦਰ ਜੀ ਰੱਦ ਜਿਹੜੀ ਹੋਈ ਹੈ, ਤਿੰਨ ਸਾਲਾਂ ਤੋਂ ਬਾਅਦ ਰੱਦ ਕਰਨ ਦਾ ਜਿਹੜਾ ਮਾਮਲਾ ਉਹ ਚਰਚਾ ਦਾ ਵਿਸ਼ਾ ਜਿਹੜਾ ਬਣਿਆ ਹੋਇਆ ਹੈ। ਤਾਂ ਮੈਨੂੰ ਹੈਰਾਨੀ ਹੈ ਕਿ ਇਹ ਪੀਪੀਐਸਸੀ ਵਰਗੇ ਅਹਿਮ ਕਮਿਸ਼ਨਾਂ ਦੇ ਜਿਹੜੇ ਉਹ ਮੈਂਬਰ ਕਿਉਂ ਨਹੀਂ ਭਰਤੀ ਕੀਤੇ ਜਾ ਰਹੇ। ਪੀਪੀਐਸਸੀ ਇੱਕ ਸਾਬਕਾ ਮੈਂਬਰ ਨੇ ਕਿਹਾ ਕਿ ਇਹ ਕਮਿਸ਼ਨ ਰਾਜ ਦਾ ਸਭ ਤੋਂ ਮਹੱਤਵਪੂਰਨ ਜਿਹੜਾ ਕਮਿਸ਼ਨ ਹੈ, ਪਰ ਸਰਕਾਰ ਇਸ ਤੇ ਧਿਆਨ ਹੀ ਨਹੀਂ ਦੇ ਰਹੀ। ਭਰਤੀ ਦੇ ਸਮੇਂ ਕਮਿਸ਼ਨ ਦੇ ਅਧਿਕਾਰ ਖੇਤਰ ਤੇ ਅਹੁਦਿਆਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ, ਜਿਸ ਨਾਲ ਗਿਆਰਾਂ ਸੌ ਅਠਵੰਜਾ ਵਰਗੀ ਭਰਤੀ ਜਿਹੜੀ ਰੱਦ ਹੋਣ ਦੇ ਅਜਿਹੇ ਮਾਮਲੇ ਜਿਹੜੇ ਆ ਉਹ ਸਾਹਮਣੇ ਆਉਂਦੇ ਆ। ਲਖਵਿੰਦਰ ਜੀ, ਬੜੀ ਹੈਰਾਨੀ ਦੀ ਗੱਲ ਹੈ ਕਿ ਪੀਪੀਐਸਸੀ 'ਚ ਸਾਰੇ ਅਹੁਦੇ ਜਿਹੜੇ ਆ ਖਾਲੀ ਪਏ ਆ, ਸਿਰਫ ਚੇਅਰਮੈਨ ਹੀ ਬਚੇ ਆ। ਸਾਢੇ ਤਿੰਨ ਸਾਲਾਂ 'ਚ ਸਰਕਾਰ ਨੇ ਇੱਕ ਵੀ ਮੈਂਬਰ ਦੀ ਜਿਹੜੀ ਉਹ ਨਿਯੁਕਤੀ ਨਹੀਂ ਕੀਤੀ। ਸੋ ਇਸ ਕਰਕੇ ਬਹੁਤ ਵੱਡੇ ਸਵਾਲ ਜਿਹੜੇ ਆ ਉਹ ਖੜੇ ਹੋ ਰਹੇ ਆ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਸ਼ਰਤਾਂ ਪੂਰੀਆਂ ਕੀਤੇ ਬਿਨਾਂ ਕਿਸ ਤਰੀਕੇ ਦੇ ਨਾਲ ਭਰਤੀ ਮੁਕੰਮਲ ਕਰ ਲਈ ਗਈ ਕੋਚਾਂ ਦੀ, ਔਰ ਉਹਨਾਂ ਕੋਚਾਂ ਨੂੰ ਨਿਯੁਕਤੀ ਪੱਤਰ ਵੀ ਮੁੱਖ ਮੰਤਰੀ ਦੇ ਹੱਥੋਂ ਦਵਾ ਦਿੱਤੇ ਗਏ। ਸੋ ਇਸ ਕਰਕੇ ਬਹੁਤ ਵੱਡੇ ਸਵਾਲ ਜਿਹੜੇ ਉਹ ਖੜੇ ਹੋ ਰਹੇ ਨੇ ਕਿ ਭਾਈ ਆਖਰ ਇਹ ਚੱਲ ਕੀ ਰਿਹਾ। ਹੁਣ ਮੈਨੂੰ ਲੱਗਦਾ ਕਿ ਇਸ ਪੂਰੇ ਮਸਲੇ ਦੇ ਵਿੱਚ ਇਹ ਕਾਰਵਾਈ ਹੋਣੀ ਚਾਹੀਦੀ ਹੈ, ਜ਼ਿੰਮੇਵਾਰ ਅਧਿਕਾਰੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਸਰਕਾਰ ਨੇ ਇਹ ਆਪ ਕਰਾਇਆ ਜਾਂ ਸਰਕਾਰ ਨੂੰ ਬਿਨਾਂ ਦੱਸੇ ਹੀ ਜਿਹੜੇ ਇਹ ਅਧਿਕਾਰੀ ਆਪਣੇ ਤੌਰ ਤੇ ਇਦਾਂ ਕਰੀ ਜਾਂਦੇ ਆ। ਸੋ ਇਹ ਜਿਹੜੀਆਂ ਚੀਜ਼ਾਂ ਇਹ ਬੜਾ ਧਿਆਨ ਮੰਗਦੀਆਂ ਨੇ ਤੇ ਇਧਰਲੇ ਪਾਸੇ ਧਿਆਨ ਦੇਣ ਦੀ ਲੋੜ ਹੈਗੀ ਹੈ। ਕਮਿਸ਼ਨਾਂ ਦੇ ਵਿੱਚ ਜਿਹੜੇ ਘੱਟ ਮੈਂਬਰ ਚਾਹੇ ਚੇਅਰਮੈਨ ਨੇ ਉਹਨਾਂ ਨੂੰ ਵੀ ਲਾਉਣਾ ਚਾਹੀਦਾ ਹੈ, ਐਸਸੀ ਕਮਿਸ਼ਨ ਦੇ ਵਿੱਚ ਵੀ, ਆਰਟੀਆਈ ਕਮਿਸ਼ਨ ਦੇ ਵਿੱਚ ਵੀ, ਇਧਰ ਪੀਪੀਐਸਸੀ ਵਾਲੇ ਪਾਸੇ ਵੀ, ਯਾਨੀ ਬਹੁਤ ਅਹਿਮ ਕਮਿਸ਼ਨ ਹੁੰਦੇ ਆ, ਉਧਰ ਲਾਏ ਨਹੀਂ ਜਾ ਰਹੇ। ਸੋ ਇਸ ਕਰਕੇ ਇਧਰ ਧਿਆਨ ਦੇਣਾ ਬਣਦਾ ਔਰ ਇਸ ਭਰਤੀ ਦੇ ਵਿੱਚ ਜਿਹੜੀ ਖਾਮੀ ਪਾਈ ਗਈ ਹੈ, ਜਿਹੜੇ ਲੋਕ ਇਹਦੇ 'ਚ ਜ਼ਿੰਮੇਵਾਰ ਨੇ ਉਹਨਾਂ ਦੇ ਉੱਪਰ ਕਾਰਵਾਈ ਹੋਣੀ ਬਣਦੀ।
ਤੇ ਸਿੱਧੂ ਸਰ, ਚਲੋ ਭਰਤੀ ਪ੍ਰਕਿਰਿਆ ਤੋਂ ਹਟ ਕੇ ਆਪਾਂ ਥੋੜ੍ਹੇ ਜਿਹੇ ਪੰਜਾਬ ਦੇ ਵੱਲ ਚੱਲੀਏ ਹੁਣ, ਕਿਉਂਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਵੱਡੀ ਤਬਾਹੀ ਹੋਈ ਸੀ ਪਾਣੀ ਦੇ ਨਾਲ, ਲੇਕਿਨ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਹੁਣ ਪੰਜ ਤੋਂ ਛੇ ਜ਼ਿਲ੍ਹੇ ਨੇ ਜਿਹੜੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ, ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਹਰ ਮਾਫ ਕਰਨਾ, ਹਿਮਾਚਲ ਦੇ ਵਿੱਚ ਜ਼ੋਰਦਾਰ ਬਾਰਿਸ਼ਾਂ ਨੇ, ਪਾਣੀ ਪੰਜਾਬ ਥੱਲੇ ਆ ਰਿਹਾ, ਤਬਾਹੀ ਮਚਾ ਰਿਹਾ। ਲੇਕਿਨ ਸਰਕਾਰ ਦੇ ਮੰਤਰੀ ਸਾਹਿਬ ਦੇ ਵੱਲੋਂ, ਜਿਹੜੇ ਮੰਤਰੀ ਵਰਿੰਦਰ ਗੋਇਲ ਨੇ, ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਜਿਨ੍ਹਾਂ ਦੀਆਂ ਫਸਲਾਂ ਡੁੱਬੀਆਂ ਨੇ, ਹਜ਼ਾਰਾਂ ਏਕੜ ਫਸਲ ਤਬਾਹ ਹੋਈ ਹੈ, ਵੀ ਭਾਈ ਟੈਨਸ਼ਨ ਨਹੀਂ ਲੈਣੀ ਤੁਸੀਂ, ਜਿੰਨਾ ਤੁਹਾਡਾ ਨੁਕਸਾਨ ਹੋਇਆ ਭਰਪਾਈ ਸਰਕਾਰ ਕਰੇਗੀ। ਇਹ ਐਲਾਨ ਤਾਂ ਮੰਤਰੀ ਸਾਹਿਬ ਵੱਲੋਂ ਕਰ ਦਿੱਤਾ ਗਿਆ। ਕੀ ਇਹ ਐਲਾਨ ਪੂਰਾ ਹੋ ਚੁੱਕੇਗਾ ਸਕੇਗਾ? ਕਿਉਂਕਿ ਦੋ ਹਜ਼ਾਰ ਤੇਈ ਦੇ ਨੁਕਸਾਨ ਦੇ ਸੰਬੰਧ ਵਿੱਚ ਵੀ ਕਈ ਕਿਸਾਨ ਅਜੇ ਕਹਿੰਦੇ ਨੇ ਭਾਈ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਸੋ ਇੱਕ ਵਾਰ ਫਿਰ ਤੋਂ ਦੋ ਸਾਲਾਂ ਬਾਅਦ ਉਸੇ ਤਰੀਕੇ ਦਾ ਮੰਜ਼ਰ ਪੰਜਾਬ ਦੇ ਵਿੱਚ ਫਿਰ ਤੋਂ ਬਣਦਾ ਨਜ਼ਰ ਆ ਰਿਹਾ ਹੈ। ਕਿਵੇਂ ਦੇਖ ਰਹੇ ਹੋ ਮੰਤਰੀ ਸਾਹਿਬ ਦੇ ਐਲਾਨ ਨੂੰ? ਕੀ ਮੁਆਵਜ਼ਾ ਕਿਸਾਨਾਂ ਨੂੰ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਘਰ ਢਹੇ ਨੇ ਇਸ ਹੜ੍ਹਾਂ ਦੇ ਵਿੱਚ ਜਾਂ ਜਿਨ੍ਹਾਂ ਦੇ ਫਸਲਾਂ ਤਬਾਹ ਹੋਈਆਂ, ਐਲਾਨ ਤੋਂ ਬਾਅਦ ਮੁਆਵਜ਼ਾ ਮਿਲਦਾ ਦਿਖਾਈ ਦੇ ਰਿਹਾ?
ਦੇਖੋ ਲਖਵਿੰਦਰ ਜੀ, ਜਿਹੜੇ ਮੰਤਰੀ ਬਰਿੰਦਰ ਗੋਇਲ ਨੇ ਉਹਨਾਂ ਨੇ ਸੁਲਤਾਨਪੁਰ ਲੋਧੀ ਦੇ ਪਿੰਡਾਂ ਦੇ ਵਿੱਚ ਬਿਆਸ ਦਰਿਆ ਦੇ ਵੱਧ ਰਹੇ ਪਾਣੀ ਦੇ ਪੱਧਰ ਤੋਂ ਪ੍ਰਭਾਵਿਤ ਇਲਾਕਿਆਂ ਦਾ ਜਿਹੜਾ ਦੌਰਾ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਚੌਕਸ ਹੈ ਤੇ ਡੈਮਾਂ ਵਿੱਚ ਪਾਣੀ ਦੀ ਸਥਿਤੀ ਅਤੇ ਦਰਿਆਵਾਂ ਦੀ ਸਥਿਤੀ ਤੇ ਚੌਵੀ ਘੰਟੇ ਜਿਹੜੀ ਨਜ਼ਰ ਰੱਖ ਰਹੀ ਹੈ। ਉਹਨਾਂ ਨੇ ਕਿਹਾ ਕਿ ਫਸਲਾਂ ਦੇ ਮੁਆਵਜ਼ੇ ਲਈ ਸੁਲਤਾਨਪੁਰ ਲੋਧੀ ਤੇ ਭੁਲੱਥ ਤਹਿਸੀਲਾਂ ਵਿੱਚ ਵਿਸ਼ੇਸ਼ ਗਿਰਦਾਵਰੀ ਦੇ ਜਿਹੜੇ ਆਦੇਸ਼ ਵੀ ਦੇ ਦਿੱਤੇ ਗਏ ਆ। ਔਰ ਲਖਵਿੰਦਰ ਜੀ, ਹੁਣ ਇੱਥੇ ਸਵਾਲ ਖੜ੍ਹਾ ਹੁੰਦਾ ਕਿ ਮੁੱਖ ਮੰਤਰੀ ਇਹ ਗੱਲਾਂ ਕਹਿੰਦੇ ਹੁੰਦੇ ਸੀ ਕਿ ਗਿਰਦਾਵਰੀਆਂ ਗਦੂਵਰੀਆਂ ਜਿਹੜੀਆਂ ਉਹ ਬਾਅਦ ਚ ਹੁੰਦੀਆਂ ਰਹਿਣਗੀਆਂ, ਪਹਿਲਾਂ ਮੁਆਵਜ਼ੇ ਦੇਵਾਂਗੇ। ਇਹ ਵੀ ਗੱਲਾਂ ਕਹਿੰਦੇ ਰਹੇ ਹੈ ਕਿ ਭਾਈ ਜਿਹੜੇ ਨੁਕਸਾਨ ਹੋਏ ਆ, ਕਿਸੇ ਦਾ ਕੱਟੀ ਵੱਛਾ, ਕਿਸੇ ਦਾ ਹੋਰ, ਕਹਿੰਦੇ ਕਿ ਜੇ ਕਿਸੇ ਮੁਰਗੀ ਵੀ ਮਰ ਗਈ ਨਾ ਉਹਦਾ ਵੀ ਜਿਹੜਾ ਮੁਆਵਜ਼ਾ ਦੇਵਾਂਗੇ। ਪਰ ਉਹ ਹਾਲੇ ਤੱਕ ਵੀ ਮੁਆਵਜ਼ੇ ਲਖਵਿੰਦਰ ਜੀ ਦਿੱਤੇ ਨਹੀਂ ਗਏ ਔਰ ਹਾਲੇ ਤੱਕ ਵੀ ਉਹ ਬਿਆਨ ਮੁੱਖ ਮੰਤਰੀ ਨੂੰ ਘੇਰ ਰਹੇ ਆ। ਹਾਲੇ ਤੱਕ ਵੀ ਆਪਣੇ ਹੀ ਦਿੱਤੇ ਹੋਏ ਮੁੱਖ ਮੰਤਰੀ ਦੇ ਬਿਆਨ ਮੁੱਖ ਮੰਤਰੀ ਦਾ ਮਜ਼ਾਕ ਬਣਾ ਰਹੇ ਆ ਔਰ ਲੋਕ ਵਾਰ-ਵਾਰ ਇਹ ਗੱਲਾਂ ਕਹਿ ਰਹੇ ਆ ਕਿ ਭਾਈ ਜੇ ਕਿਸੇ ਨੂੰ ਕਿਸੇ ਚੀਜ਼ ਦਾ ਮੁਆਵਜ਼ਾ ਮਿਲਿਆ ਤਾਂ ਭਾਈ ਦੱਸਿਓ, ਇਹ ਤਾਂ ਮੁਰਗੀਆਂ ਤੱਕ ਮੁਆਵਜ਼ੇ ਦੇਣ ਦੀ ਜਿਹੜੇ ਆ ਗੱਲਾਂ ਕਰਦੇ ਸੀਗੇ। ਸੋ ਇਸ ਕਰਕੇ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ। ਮੁੱਖ ਮੰਤਰੀ ਕਹਿੰਦੇ ਸੀ ਕਿ ਗਦਾਵਰੀਆਂ ਗਦੂਵਰੀਆਂ ਬਾਅਦ ਚ ਕਰਾਂਗੇ ਤੇ ਮੁਆਵਜ਼ੇ ਅਸੀਂ ਪਹਿਲਾਂ ਦਿਆਂਗੇ, ਪਰ ਕਿਤੇ ਵੀ ਮੁੱਖ ਮੰਤਰੀ ਦੇ ਬਿਆਨਾਂ ਦੀ, ਮੁੱਖ ਮੰਤਰੀ ਦੀ ਸੋਚ ਦੀ ਜਿਹੜੀ ਪਾਲਣਾ ਹੁੰਦੀ ਨਜ਼ਰ ਨਹੀਂ ਆਈ। ਪਤਾ ਨਹੀਂ ਸਿਰਫ ਮੁੱਖ ਮੰਤਰੀ ਨੇ ਗੱਲਾਂ 'ਚ ਹੀ ਗੱਲਾਂ ਸੁਣਾਈਆਂ ਸੀਗੀਆਂ ਜਾਂ ਫਿਰ ਅਫਸਰ ਹੀ ਉਹਨਾਂ ਦੀ ਸੁਣਦੇ ਨਹੀਂ, ਇਹ ਤਾਂ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ। ਪਰ ਲਖਵਿੰਦਰ ਜੀ, ਮੈਂ ਫੇਰ ਉਹੀ ਗੱਲ ਕਹਿੰਦਾ ਕਿ ਜਦੋਂ ਸਰਕਾਰਾਂ ਨੂੰ ਪਤਾ ਕਿ ਹਰ ਸਾਲ ਇਸ ਤਰੀਕੇ ਦੇ ਨਾਲ ਪਾਣੀ ਆਉਂਦੇ ਆ, ਹਰ ਸਾਲ ਮੁਆਵਜ਼ੇ ਦੇਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਜਦੋਂ ਇਹ ਮੁਆਵਜ਼ੇ ਦੇਣ ਵਾਲੀ ਰਕਮ ਜੇ ਪਹਿਲਾਂ ਹੀ ਚੰਗੇ ਥਾਈਂ ਚੰਗੇ ਪਾਸੇ ਵਰਤ ਲਈ ਜਾਵੇ, ਜੇ ਇਹ ਚੀਜ਼ਾਂ ਤੋਂ ਬਚਿਆ ਜਾ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੇ ਜਿਹੜੇ ਮੈਨੂੰ ਲੱਗਦਾ ਕਿ ਨੁਕਸਾਨ ਤੋਂ ਬਚਿਆ ਜਾ ਸਕਦਾ, ਆਮ ਤੌਰ ਤੇ ਵੀ, ਸਰਕਾਰੀ ਤੌਰ ਤੇ ਵੀ।
ਜੀ
ਸੋ ਪਤਾ ਨਹੀਂ ਸਰਕਾਰਾਂ ਕਿੱਧਰ ਧਿਆਨ ਜਿਹੜੀਆਂ ਉਹ ਦਿੰਦੀਆਂ ਨੇ। ਹੁਣ ਪਾਣੀ ਜਿਹੜਾ ਹਰ ਸਾਲ ਆ ਜਾਂਦਾ ਹੈ ਤੇ ਹਰ ਸਾਲ ਆ ਕੇ ਇਸੇ ਤਰੀਕੇ ਦੇ ਨਾਲ ਤਬਾਹੀ ਮਚਾਉਂਦਾ ਹੈ, ਇਸੇ ਤਰੀਕੇ ਦੇ ਬਿਆਨ ਹੁੰਦੇ ਆ, ਇਸੇ ਤਰੀਕੇ ਦੇ ਦੌਰੇ ਹੁੰਦੇ ਆ, ਸਭ ਕੁਝ ਸੇਮ ਹੁੰਦਾ ਹੈ, ਪਰ ਸਾਲ ਬਦਲ ਜਾਂਦੇ ਆ, ਸਾਲ ਬਦਲ ਜਾਂਦੇ ਆ, ਹਾਲਾਤ ਸੇਮ ਰਹਿੰਦੇ ਆ। ਸੋ ਇਸ ਕਰਕੇ ਇਹਨਾਂ ਨੂੰ ਇਹ ਪਤਾ ਨਹੀਂ ਕਿਉਂ ਨਹੀਂ ਪਤਾ ਲੱਗਦਾ ਕਿ ਜਿਹੜੀ ਇਹ ਮੁਆਵਜ਼ੇ ਵਾਲੀਆਂ ਰਾਸ਼ੀਆਂ ਨੇ, ਜੇ ਅਸੀਂ ਇਹ ਮੁਆਵਜ਼ੇ 'ਚ ਦੇਣ ਦੀ ਥਾਂ ਜੇ ਅਸੀਂ ਇਹ ਕੰਮਾਂ ਤੇ ਲਾ ਦਈਏ, ਇਹੋ ਜਿਹੇ ਹਾਲਾਤਾਂ ਤੋਂ ਬਚਣ ਦੇ ਲਈ ਲਾ ਦਈਏ ਕਿ ਭਾਈ ਇਹੋ ਜਿਹੇ ਹਾਲਾਤ ਨਾ ਬਣਨ, ਤਾਂ ਉੱਥੇ ਮੁਰੰਮਤ ਕਰ ਲਈ ਜਾਵੇ ਜਾਂ ਸਾਰਾ ਕੁਝ ਕਰ ਲਿਆ ਜਾਵੇ, ਤਾਂ ਇਹੋ ਜਿਹੇ ਬਿਆਨ ਦੇਣੇ ਵੀ ਨਾ ਪੈਣ ਤੇ ਇਹੋ ਜਿਹੇ ਬਿਆਨਾਂ ਦਾ ਮਜ਼ਾਕ ਵੀ ਜਿਹੜਾ ਨਾ ਹੋਵੇ।
ਬਿਲਕੁਲ ਸਰ, ਪਰ ਹੁਣ ਇੱਕ ਵਾਰ ਫਿਰ ਤੋਂ ਮੱਲਮ ਲਾਉਣ ਦੀ ਕੋਸ਼ਿਸ਼ ਉਹਨਾਂ ਕਿਸਾਨਾਂ ਦੇ ਜਿਨ੍ਹਾਂ ਦੇ ਫਸਲਾਂ ਡੁੱਬੀਆਂ ਨੇ, ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਘਰ ਤਬਾਹ ਹੋਏ ਨੇ ਜਾਂ ਜਿਨ੍ਹਾਂ ਦਾ ਡੰਗਰ ਪਸ਼ੂ ਦਾ ਨੁਕਸਾਨ ਹੋਇਆ, ਮੰਤਰੀ ਸਾਹਿਬ ਦੇ ਵੱਲੋਂ ਐਲਾਨ ਕੀਤਾ ਗਿਆ, ਲੇਕਿਨ ਇਹ ਮੁਆਵਜ਼ਾ ਕਦੋਂ ਤੱਕ ਮਿਲਦਾਗਾ ਇਹ ਹੁਣ ਵੇਖਣ ਵਾਲੀ ਗੱਲ ਹੋਈ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਜੋ ਐਲਾਨ ਮੁੱਖ ਮੰਤਰੀ ਸਾਹਿਬ ਵੱਲੋਂ ਕੀਤਾ ਗਿਆ ਸੀ, ਕਈ ਕਿਸਾਨ ਨੇ ਜਿਹੜੇ ਜਾਂ ਕਈ ਉਹ ਲੋਕ ਸੀ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਹੋਏ ਸੀ, ਇਹ ਗੱਲ ਕਹਿੰਦੇ ਨਜ਼ਰ ਆਏ ਨੇਗੇ ਵੀ ਭਾਈ ਸਾਨੂੰ ਅਜੇ ਤੱਕ ਮੁਆਵਜ਼ਾ ਜਿਹੜਾ ਨਹੀਂ ਮਿਲਿਆ, ਜੇਕਰ ਮਿਲਿਆ ਤਾਂ ਬਹੁਤ ਥੋੜ੍ਹਾ ਮਿਲਿਆ। ਤੇ ਹੁਣ ਇਹ ਮੁਆਵਜ਼ਾ, ਹਾਲਾਂਕਿ ਮੰਤਰੀ ਸਾਹਿਬ ਤਾਂ ਇਹ ਗੱਲ ਕਹਿ ਰਹੇ ਨੇ ਭਾਈ ਅਸੀਂ ਭਰਪਾਈ ਪੂਰੀ ਕਰ ਦਾਂਗੇ, ਜਿਨ੍ਹਾਂ ਦਾ ਵੀ ਨੁਕਸਾਨ ਹੋਊ ਘਬਰਾਉਣ ਦੀ ਲੋੜ ਨਹੀਂ। ਚਲੋ ਹੌਸਲਾ ਤਾਂ ਦਿੱਤਾਗਾ, ਮਨੋਬਲ ਜ਼ਰੂਰ ਵਧੇਗਾ ਥੋੜ੍ਹਾ ਜਿਹਾ ਉਹਨਾਂ ਲੋਕਾਂ ਦਾ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ, ਲੇਕਿਨ ਸਰਕਾਰ ਆਪਣੇ ਵਾਅਦੇ ਦੇ ਉੱਪਰ ਖਰੀ ਉਤਰਦੀ ਹੈ ਜਾਂ ਨਹੀਂ, ਹੁਣ ਵੇਖਣ ਗੱਲ ਹੋਊਗੀ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਿਖਣ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।